ਇਸ ਵੇਲੇ ਦੀ ਜਿਹੜੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਦੱਸ ਦਈਏ ਹੁਣ ਇੱਕ ਪੰਜਾਬ ਦੇ ਵਿੱਚ ਨਵੀਂ ਮਾਈਨਿੰਗ ਨੀਤੀ ਲਾਗੂ ਕਰ ਦਿੱਤੀ ਗਈ ਹੈ। ਜ਼ਮੀਨ ਮਾਲਕ ਹੁਣ ਰੇਤ ਅਤੇ ਬਜਰੀ ਖੁਦ ਕੱਢ ਸਕਣਗੇ। ਸੋ ਜਿੱਥੇ ਕਿਸੇ ਨਿਲਾਮੀ ਦੀ ਹੁਣ ਲੋੜ ਨਹੀਂ ਹੋਵੇਗੀ। ਇਸ ਮਾਈਨਿੰਗ ਨੀਤੀ ਦੇ ਵਿੱਚ ਜੋ ਇਹ ਫੈਸਲੇ ਲਏ ਗਏ ਨੇ ਤੇ ਰੇਤ ਤੇ ਬਜਰੀ ਦੀ ਰਾਇਲਟੀ ਦਰ ਨਿਰਧਾਰਤ ਕੀਤੀ ਜਾਵੇਗੀ। ਨਾਲ ਦੇ ਨਾਲ ਦੱਸ ਦਈਏ ਕਿ ਸਾਰੀਆਂ ਥਾਵਾਂ ਤੇ ਜਿੱਥੇ-ਜਿੱਥੇ ਇਹ ਅ, ਨਿਲਾਮੀ ਹੋਵੇਗੀ, ਉੱਥੇ ਸਾਰੀਆਂ ਥਾਵਾਂ ਤੇ ਚੈੱਕ ਪੋਸਟਾਂ ਤੇ ਕੈਮਰਿਆਂ ਤੇ ਪੁਲਾਂ ਦੇ ਰਾਹੀਂ ਨਿਗਰਾਨੀ ਵੀ ਰੱਖੀ ਜਾਵੇਗੀ। ਪੰਜਾਬ 'ਚ ਹੁਣ ਮਾਈਨਿੰਗ ਨੂੰ ਲੈ ਕੇ ਨਵੀਂ ਨੀਤੀ ਜੋ ਹੈ ਲਾਗੂ ਕਰ ਦਿੱਤਾ ਗਿਆ ਹੈ। ਅ, ਹਰਪਾਲ ਸਿੰਘ ਚੀਮਾ ਹੋਣਾਂ ਦੇ ਵੱਲੋਂ ਇਹ ਜਿਹੜੀ ਹੈ ਨੀਤੀ ਲਾਗੂ ਕੀਤੀ ਗਈ ਹੈ। ਸੋ ਇੱਕ ਵਾਰ ਫਿਰ ਤੁਹਾਨੂੰ ਸਾਰੀ ਅ, ਜਿਹੜੀ ਜਾਣਕਾਰੀ ਦੇ ਦਿੰਦੇ ਹਾਂ। ਦੱਸ ਦਈਏ ਕਿ ਹੁਣ ਜਿੱਥੇ ਅ, ਪਹਿਲਾਂ ਜੋ ਹੈ ਦੇਖਿਆ ਜਾਂਦਾ ਸੀ ਮਾਈਨਿੰਗ ਨੂੰ ਲੈ ਕੇ ਕਾਫੀ ਵਿਵਾਦ ਸ਼ੁਰੂ ਤੋਂ ਚੱਲਦਾ ਰਿਹਾ ਹੈ, ਉੱਥੇ ਹੀ ਹੁਣ ਪੰਜਾਬ ਦੇ ਵਿੱਚ ਹੁਣ ਇੱਕ ਨਵੀਂ ਮਾਈਨਿੰਗ ਨੀਤੀ ਜਿਹੜੀ ਹੈ ਲਾਗੂ ਕਰ ਦਿੱਤੀ ਜਾਂਦੀ ਹੈ। ਜ਼ਮੀਨ ਮਾਲਕ ਹੁਣ ਜਿਹੜੇ ਨੇ ਉਹ ਖੁਦ ਤੇ ਰੇਤ ਬਜਰੀ ਕੱਢ ਸਕਣਗੇ, ਖੁਦ ਰੇਤ ਤੇ ਅ, ਰੇਤ ਤੇ ਬਜਰੀ ਕੱਢ ਸਕਣਗੇ। ਨਾਲ ਦੇ ਨਾਲ ਕਿਸੇ ਨਿਲਾਮੀ ਦੀ ਇਸ ਦੇ ਵਿੱਚ ਲੋੜ ਨਹੀਂ ਹੋਵੇਗੀ। ਪਹਿਲਾਂ ਵੇਖਿਆ ਜਾਂਦਾ ਸੀ ਕਿ ਰੇਤ ਤੇ ਬਜਰੀ ਦੀ ਨਿਲਾਮੀ ਕੀਤੀ ਜਾਂਦੀ ਸੀ, ਪਰ ਹੁਣ ਜਿਹੜੇ ਜ਼ਮੀਨ ਮਾਲਕ ਨੇ ਉਹ ਖੁਦ ਰੇਤ ਤੇ ਬਜਰੀ ਕੱਢ ਸਕਣਗੇ ਤੇ ਹੁਣ ਨਿਲਾਮੀ ਦੀ ਲੋੜ ਨਹੀਂ ਪਵੇਗੀ। ਨਾਲ ਦੇ ਨਾਲ ਰੇਤ ਤੇ ਬਜਰੀ ਦੀ ਰਾਇਲਟੀ ਦਰ ਵੀ ਨਿਰਧਾਰਤ ਕੀਤੀ ਜਾਵੇਗੀ ਤੇ ਨਾ ਇਸ ਤੇ ਜਿਹੜੀ ਹੈ ਨਿਗਰਾਨੀ ਰੱਖਣ ਦੇ ਲਈ ਸਾਰੀਆਂ ਥਾਵਾਂ ਤੇ ਚੈੱਕ ਪੋਸਟਾਂ ਤੇ ਕੈਮਰਿਆਂ ਦੇ ਨਾਲ ਰਾਹੀਂ ਇਹ ਨਿਗਰਾਨੀ ਰੱਖੀ ਜਾਵੇਗੀ। ਜੋ ਇਹ ਨਵੀਂ ਨੀਤੀ ਅਪਣਾਈ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਇਹ ਰਿਆ- ਇਹ ਜਿਹੜੀ ਦੇਖਿਆ ਜਾ ਰਿਹਾ ਮਾਈਨਿੰਗ ਨੂੰ ਲੈ ਕੇ ਅ, ਤੇ ਲਗਾਤਾਰ ਇਸ ਤੇ ਜੋ ਨਵੀਂ ਨੀਤੀ ਅਪਣਾਈ ਜਾਂਦੀ ਹੈ ਤੇ ਹੁਣ ਇਸ ਦਾ ਕੀ ਅਸਰ ਪਵੇਗਾ ਤੇ ਹੁਣ ਜਿਹੜੇ ਮਾਲਕ ਨੇ, ਜਿਹੜੇ ਜ਼ਮੀਨ ਦੇ ਮਾਲਕ ਨੇ, ਉਹਨਾਂ ਨੂੰ ਇਸ ਦਾ ਕਾਫੀ ਫਾਇਦਾ ਦੇਖਿਆ ਜਾਵੇਗਾ।